ਹਾਂਜੀ ਬਾਈ, ਤੇਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਕਲਾਸੀਕਲ ਲੁੱਕ ਦੀ ਬਹੁਤ ਸੋਹਣੀ ਕੋਠੀ ਦਿਖਾਉਣੇ ਅੱਜ ਤੁਹਾਨੂੰ ਆਪਾਂ, ਜਿਸ ਦਾ ਕਿ ਇੱਕ ਵੱਖਰਾ ਜਿਹਾ ਡਿਜ਼ਾਈਨ ਬਣਾਇਆ ਹੋਇਆ ਹੈਗਾ ਬਹੁਤ ਸੋਹਣੇ ਤਰੀਕੇ ਨਾਲ, ਜਿਸ ਦੇ ਵਿੱਚ ਬਹੁਤ ਜ਼ਿਆਦਾ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਬਿਲਕੁਲ ਹਨੇਰਾ ਨਹੀਂ ਰਹਿੰਦਾ ਹੈਗਾ ਗਾ। ਤੇ ਮਤਲਬ ਜ਼ਿਆਦਾ ਜ਼ੋਰ ਇਸ ਕੋਠੀ ਦੇ ਉੱਤੇ ਇਹੀ ਦਿੱਤਾ ਗਿਆ ਕਿ ਆਪਣੇ ਹਨੇਰਾ ਨਾ ਪਵੇ, ਲਾਈਟ ਦੀ ਘੱਟ ਤੋਂ ਘੱਟ ਜ਼ਰੂਰਤ ਹੋਵੇ, ਕਿਉਂਕਿ ਨਹੀਂ ਕੋਠੀਆਂ ਦੇ ਵਿੱਚ ਆਪਾਂ ਕੀ ਕਰਦੇ ਹਾਂ, ਦਿਨੇ ਵੀ ਲਾਈਟ ਦੀ ਜ਼ਰੂਰਤ ਪੈਂਦੀ ਹੈ ਦੋਸਤੋ, ਕੋਈ ਚੀਜ਼ ਚੱਕਣੀ ਹੈ ਜਾਂ ਕੋਈ ਅੰਦਰ ਜਾਣਾ, ਲਾਈਟ ਲਗਾਉਣੀ ਪੈਂਦੀ ਹੈ ਪਹਿਲਾਂ, ਹਨੇਰਾ ਰਹਿੰਦਾ ਕੋਠੀ ਦੇ ਵਿੱਚ। ਪਰ ਇਹ ਕੋਠੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈ, ਜਿਹਦੇ ਵਿੱਚ ਹਨੇਰਾ ਨਹੀਂ ਪੈਂਦਾ ਹੈਗਾ ਕਿਸੇ ਵੀ ਪੋਰਸ਼ਨ ਤੇ, ਨਾ ਨੀਚੇ ਨਾ ਉੱਪਰ। ਤੇਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈ ਇਹ। ਪੰਦਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ ਤੇ ਅੱਠ ਸੌ ਸਕੁਅਰ ਫੁੱਟ ਉੱਪਰ ਹੈ ਦੋਸਤੋ। ਬੱਤੀ ਗੁਣਾ ਛਿਆਲੀ ਸਕੁਅਰ ਫੁੱਟ ਦਾ ਪਲਾਟ ਹੈ ਇਹ ਕੋਠੀ ਦਾ, ਜੋ ਕਿ ਬੈਕ ਸਾਈਡ ਤੇ ਬਾਈ ਨੇ ਗਾਰਡਨ ਵਾਸਤੇ ਜਗ੍ਹਾ ਵੀ ਛੱਡੀ ਹੈਗੀ ਆ, ਵੇਖ ਸਕਦੇ ਹੋ ਤੁਸੀਂ। ਤੇ ਕੋਠੀ ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ ਸਾਰੀ, ਤੁਹਾਨੂੰ ਡਿਜ਼ਾਈਨ ਪਤਾ ਲੱਗ ਜੂ ਕੋਠੀ ਦਾ, ਵਧੀਆ ਨਕਸ਼ਾ ਤਰੀਕੇ ਨਾਲ ਸਮਝਾਵਾਂਗੇ ਦੋਸਤੋ। ਫਸਟ ਤੇ ਇਹ ਐਲੀਵੇਸ਼ਨ ਵੇਖੋ ਤੁਸੀਂ, ਐਲੀਵੇਸ਼ਨ ਦਿੱਤਾ ਹੋਇਆ ਕੋਠੀ ਨੂੰ, ਫਰੰਟ ਕੋਠੀ ਦਾ ਇਹ। ਆ ਵੇਖੋ, ਕਲਾਸੀਕਲ ਲੁੱਕ ਦਿੱਤੀ ਹੋਈ ਹੈ ਤੇ ਜਗ੍ਹਾ ਮੂਰੇ ਥੋੜੀ ਜਗ੍ਹਾ ਛੱਡੀ ਹੈ ਬਾਈ ਨੇ, ਬੈਕ ਸਾਈਡ ਤੇ ਛੱਡਤੀ ਜਗ੍ਹਾ ਕੋਠੀ ਦੇ ਮਗਰ, ਤੇ ਮੂਰੇ ਘੱਟ ਜਗ੍ਹਾ, ਬਿਲਕੁਲ ਘੱਟ ਤੋਂ ਘੱਟ ਛੱਡੀ ਹੈ। ਤੇ ਆਜੋ ਅੰਦਰ ਚੱਲਦੇ ਹਾਂ। ਟਾਇਲ ਵਗੈਰਾ ਦਾ ਕੰਮ ਬਹੁਤ ਹੀ ਸ਼ੌਂਕ ਨਾਲ ਕੀਤਾ ਹੋਇਆ, ਬਹੁਤ ਸੋਹਣਾ। ਤੇ ਆਹ ਵੇਖੋ ਦੋਸਤੋ, ਕਿੰਨਾ ਚਾਨਣ ਪੈ ਰਿਹਾ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਜਾਪਦਾ ਨਹੀਂ ਹੈਗਾਗਾ, ਕੋਈ ਲਾਈਟ ਨਹੀਂ ਲੱਗੀ ਹੋਈ, ਦਿਨ ਦਾ ਟਾਈਮ ਆ, ਬੱਦਲ ਦਾ ਟਾਈਮ ਆ, ਕੋਈ ਧੁੱਪ ਨਹੀਂ ਹੈਗੀ, ਬਿਲਕੁਲ ਚਾਨਣਾ ਕੋਠੀ ਦੇ ਵਿੱਚ। ਤੇ ਕਿਚਨ ਬਣਿਆ ਹੋਇਆ ਰਾਈਟ ਸਾਈਡ ਤੇ ਦਸ ਬਾਏ ਗਿਆਰਾਂ ਸਕੁਅਰ ਫੁੱਟ ਦਾ।
ਉਸ ਤੋਂ ਬੈਕ ਸਾਈਡ ਤੇ ਇੱਕ ਬੈੱਡਰੂਮ ਆ, ਵੇਖੋ, ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਬੈੱਡਰੂਮ ਹੈਗਾ ਇਹ, ਜਿਸ ਦੇ ਵਿੱਚ ਇੱਕ ਕਾਰਨਰ ਵਿੰਡੋ ਲੱਗੀ ਹੋਈ ਹੈ ਤਾਂ ਕਿ ਬਾਹਰ ਕੰਨੀ ਵੀ ਨਿਗਾਹ ਵੱਜ ਸਕੇ, ਪਤਾ ਲੱਗ ਜਾਂਦਾ ਕਿ ਗੇਟ ਵਗੈਰਾ ਤੇ ਕੌਣ ਖੜਿਆ ਹੈ। ਤੇ ਇੱਧਰ ਬੈਕ ਤੇ ਲੋਬੀ ਬਹੁਤ ਖੁੱਲੀ ਹੈ ਦੋਸਤੋ, ਬਹੁਤ ਕਾਫੀ ਚਾਨਣ ਪੈਂਦਾ ਵਧੀਆ। ਤੇ ਬੈਕ ਸਾਈਡ ਤੇ ਇੱਕ ਡੋਰ ਰੱਖਿਆ ਹੋਇਆ, ਦਰਵਾਜ਼ਾ,
ਜੋ ਕਿ ਬਾਹਰ ਬੈਕ ਸਾਈਡ ਤੇ ਜਾਣ ਵਾਸਤੇ ਗਾਰਡਨ 'ਚ ਰੱਖਿਆ ਹੋਇਆ। ਆਪਾਂ ਗਾਰਡਨ 'ਚ ਜਾ ਆ ਸਕਦੇ ਹਾਂ, ਨਾਲ ਹੀ ਹੈਗਾ ਗਾਰਡਨ ਬਿਲਕੁਲ ਕੋਠੀ ਦੇ। ਤੇ ਲੋਬੀ ਦੀ ਸਾਰੀ ਜਗ੍ਹਾ ਛੱਡ ਕੇ ਇਸ ਦੇ ਨਾਲ ਹੀ ਇੱਕ ਲੈਫਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ, ਜੋ ਕਿ ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ। ਤੇ ਮਗਰ ਇਸ ਦੇ ਵਿੱਚ ਵੀ ਇੱਕ ਵੱਡੀ ਵਿੰਡੋ ਲੱਗੀ ਹੋਈ ਹੈ, ਜਿਸ ਦੇ ਵਿੱਚ ਗਲਾਸ ਫਿਕਸ ਹੈ। ਤੇ ਇਸ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ, ਜੋ ਕਿ ਇੱਧਰ ਬੰਦ ਪਿਆ। ਆ ਵੇਖੋ ਕਿੰਨਾ ਚਾਨਣ ਪੈ ਰਿਹਾ, ਕਿੰਨਾ ਲਾਈਟ ਪੈ ਰਹੀ ਹੈ ਲੋਬੀ ਦੇ ਵਿੱਚ। ਤੇ ਇੱਕ ਡਰਾਇੰਗ ਰੂਮ ਇੱਧਰ ਆ ਗਿਆ ਦੋਸਤੋ, ਪੌੜੀਆਂ ਦੀ ਜਗ੍ਹਾ ਛੱਡ ਕੇ, ਜੋ ਕਿ ਸਟੇਅਰਕੇਸ ਦੀ ਜਗ੍ਹਾ ਵਿਚਾਲੇ ਰੱਖੀ ਹੋਈ ਹੈ ਬਾਈ ਨੇ, ਪੋਰਚ ਦੇ ਨਾਲ, ਬਾਹਰਲਾ ਪੋਰਚ ਜਿਹੜਾ ਉਸਦੇ ਨਾਲ ਪੌੜੀਆਂ ਦੀ ਜਗ੍ਹਾ, ਉਸਦੇ ਨਾਲ ਦੂਜੀ ਸਾਈਡ ਤੇ ਡਰਾਇੰਗ ਰੂਮ ਹੈ ਇਹ। ਇਹ ਵੀ ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ। ਆ ਵੇਖੋ, ਬੈਕ ਚੱਲਦੇ ਹਾਂ।
ਤੇ ਆਹ ਸਟੇਅਰਕੇਸ ਦੀ ਜਗ੍ਹਾ ਆ ਗਈ ਨੀਚੇ। ਬਾਈ ਕਹਿੰਦਾ ਇੱਥੇ ਕਪਬੋਰਡ ਫਿਕਸ ਕਰਨੇ ਨੇ, ਪੌੜੀ ਦੀ ਜਗ੍ਹਾ। ਤੇ ਆਹ ਦੇਖੋ ਦੋਸਤੋ, ਲੋਬੀ ਦੇ ਵਿੱਚ ਸੈਂਟਰ ਦੇ ਵਿੱਚ ਇੱਥੇ ਗਲਾਸ ਲਾਉਣਾ ਬਾਈ ਨੇ, ਗ੍ਰਿਲ ਲਾ ਕੇ ਉੱਪਰ। ਬਹੁਤ ਸੋਹਣੀ ਜਗ੍ਹਾ ਚੀਜ਼ ਬਣਾਈ ਹੋਈ ਆ, ਮਤਲਬ ਇਸੇ ਕਰਕੇ ਹੀ ਕੋਠੀ ਦੇ ਵਿੱਚ ਇੰਨਾ ਲਾਈਟ ਪੈ ਰਹੀ ਹੈ, ਚਾਨਣ ਪੈ ਰਿਹਾ ਹੈ। ਬਹੁਤ ਵਧੀਆ ਕਨਸੈਪਟ ਹੈ ਇਹ, ਬਹੁਤ ਜ਼ਿਆਦਾ ਵਧੀਆ। ਤੇ ਇਹ ਸਟੇਅਰਕੇਸ ਦੇ ਵਿੱਚ ਵੱਡੀ ਵਿੰਡੋ ਲੱਗੀ ਹੋਈ ਹੈਗੀ, ਸ਼ੀਸ਼ਾ ਫਿਕਸ ਆ ਸਾਰੀ ਦੇ ਵਿੱਚ, ਚਾਰੇ ਸਾਈਡਾਂ ਤੇ ਗਲਾਸ, ਜ਼ਿਆਦਾ ਗਲਾਸ ਫਿਕਸ ਕੀਤਾ ਹੋਇਆ ਦੋਸਤੋ, ਤਾਂ ਕਿ ਚਾਨਣ ਪਵੇ। ਆ ਵੇਖੋ ਉੱਪਰ ਸੈਕੰਡ ਪੋਰਸ਼ਨ, ਕਿੰਨੀ ਲਾਈਟ ਇਸ ਦੇ ਵਿੱਚ ਹੈ। ਇੱਥੇ ਗ੍ਰਿਲ ਲੱਗ ਕੇ ਸ਼ੀਸ਼ਾ ਫਿਕਸ ਹੋ ਜਾਣਾ। ਆ ਸਾਰੀ ਲੋਬੀ ਹੈਗੀ, ਲੋਬੀ ਦੇ ਵਿੱਚ ਚਾਰੇ ਸਾਈਡਾਂ ਤੇ ਦੇਖੋ ਕਿਵੇਂ ਸ਼ੀਸ਼ੇ ਲੱਗੇ ਹੋਏ ਨੇ, ਵਧੀਆ ਵਿੰਡੋ ਆ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ, ਬਹੁਤ ਵਧੀਆ ਨਕਸ਼ਾ ਤਿਆਰ ਕੀਤਾ ਹੋਇਆ ਹੈ। ਤੇ ਆਹ ਡਰਾਇੰਗ ਰੂਮ ਦੇ ਉੱਪਰ ਇੱਕ ਹੋਰ ਰੂਮ ਬਣਿਆ ਹੋਇਆ ਹੈ, ਜੋ ਕਿ ਸੈਕੰਡ ਪੋਰਸ਼ਨ ਦੇ ਵਿੱਚ। ਆ ਵੇਖੋ ਦੋਸਤੋ ਕਿੰਨਾ ਵਧੀਆ ਇਹ ਬਾਹਰ ਡੋਰ ਬਣਾਇਆ ਹੋਇਆ ਬਾਹਰਲੀ ਸਾਈਡ ਨੂੰ। ਇੱਥੇ ਵੀ ਗ੍ਰਿਲ ਲੱਗਣੀ ਹੈ ਜੀ। ਇਹ ਬਾਹਰ ਤੋਂ ਬਾਲਕੋਨੀ ਤੇ ਉੱਪਰ ਇਹ ਵਾਸ਼ਰੂਮ ਅਟੈਚ ਹੈ ਇਸ ਬੈੱਡਰੂਮ ਦੇ ਨਾਲ ਸੈਕੰਡ ਪੋਰਸ਼ਨ ਤੇ। ਤੇ ਇੱਧਰ ਇਹ ਬੈਕ ਸਾਈਡ ਆ ਗਈ। ਬਾਹਰ ਇੱਧਰ ਦੇਖੋ ਟਾਇਲ, ਕਿੰਨੀ ਸੋਹਣੀ ਟਾਇਲ ਲੱਗੀ ਹੋਈ ਹੈਗੀ, ਚਿੱਟੀ ਤੇ ਕਾਲੀ ਟਾਇਲ ਲੱਗੀ ਹੋਈ ਹੈ। ਤੇ ਇੱਥੇ ਪੌੜੀ ਚੜ੍ਹਨੀ ਹੈ, ਬੈਕ ਸਾਈਡ ਦੀ ਜਗ੍ਹਾ ਇਹ ਕੋਠੀ ਦੇ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਆਪਣਾ ਮਕਸਦ ਐਲੀਵੇਸ਼ਨ ਦਿਖਾਉਣਾ ਹੁੰਦਾ ਦੋਸਤੋ, ਤੁਹਾਨੂੰ ਕੋਠੀ ਦਾ ਨਵਾਂ ਡਿਜ਼ਾਈਨ ਦਿਖਾਉਣਾ ਹੁੰਦਾ ਕਿ ਇਸ ਤਰ੍ਹਾਂ ਦੀ ਕੋਠੀ ਵੀ ਬਣਾ ਸਕਦੇ ਹੋ ਜੇਕਰ ਤੁਸੀਂ ਕੋਠੀ ਬਣਾਉਣ ਬਾਰੇ ਸੋਚ ਰਹੇ ਹੋ। ਕੁਛ ਨਾ ਕੁਛ ਆਈਡੀਆ ਆ ਜਾਂਦਾ ਹੁੰਦਾ, ਕਿਸੇ ਵੀਰ ਭਰਾ ਨੇ ਬਣਾਉਣੀ ਹੁੰਦੀ ਹੈ ਕੋਠੀ ਤਾਂ ਕੋਈ ਨਾ ਕੋਈ ਪਤਾ ਲੱਗ ਜਾਂਦਾ ਕਿ ਇਦਾਂ ਦਾ ਐਲੀਵੇਸ਼ਨ ਰੱਖਾਂਗੇ ਤਾਂ ਕੋਠੀ ਆਪਣੀ ਇਦਾਂ ਦੀ ਲੱਗਣੀ ਹੈ, ਕੋਈ ਆਹ ਰੂਮ ਇੱਧਰ ਕੀਤਾ ਜਾਵੇ ਜਾਂ ਇੱਧਰ ਕੀਤਾ ਜਾਵੇ। ਸੋ ਦੋਸਤੋ ਕਾਫੀ ਆਈਡੀਆ ਹੋ ਜਾਂਦਾ ਹੁੰਦਾ।